ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਦੁਨਿਆਵੀ ਪਿਆਰ ਕਿੰਨਾ ਦੁੱਖ ਦਿੰਦਾ ਹੈ, ਪਰ ਗੁਰੂ ਅਤੇ ਪੀਰ, ਸਿੱਖ ਅਤੇ ਗੁਰੂ ਦਾ ਸੱਚਾ ਪਿਆਰ ਜੋ ਕਿ ਇਸ ਦੁਨੀਆ ਵਿੱਚ ਵੀ ਨਿਭਦਾ ਹੈ, ਦਰਗਾਹ ਵਿੱਚ ਜਾ ਕੇ ਵੀ ਨਿਭਦਾ ਹੈ, ਜਦੋਂ ਤੱਕ ਸੰਸਾਰ ਹੈ ਉਸ ਵੇਲੇ ਤੱਕ ਵੀ ਨਿਭਦਾ ਚਲਿਆ ਜਾਂਦਾ ਹੈ। ਇਹ ਜੋ ਪਿਆਰ ਦੀ ਜ਼ਿੰਦਗੀ ਹੈ, ਗੁਰੂ ਦੇ ਨਾਲ ਪਿਆਰ ਕਰਨਾ ਸਾਰੇ ਸਾਧਨਾਂ ਦਾ ਸ਼੍ਰੋਮਣੀ ਸਾਧਨ ਹੋਇਆ ਕਰਦੀ ਹੈ। ਬੇਗਰਜ ਪਿਆਰ, ਕੋਈ ਗਰਜ ਨਾ ਹੋਵੇ ਕਿਸੇ ਕਿਸਮ ਦੀ ਵੀ, ਐਸਾ ਹੀ ਪਿਆਰ ਰਾਏ ਬੁਲਾਰ ਜੀ ਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਉਸ ਦਾ ਜਨਮ ਸਫਲ ਕਰ ਦਿੱਤਾ। ਰਾਏ ਬੁਲਾਰ ਜੀ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਅਤੇ ਮਹਿਤਾ ਕਾਲੂ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਏ ਬੁਲਾਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੜੇ ਹੀ ਕੌਤਕ ਵੇਖੇ ਸਨ। ਹੈ ਤਾਂ ਇਸਲਾਮ ਵਾਲਾ ਸੀ, ਹਿੰਦੂਆਂ ਨੂੰ ਕਾਫਰ ਕਹਿਣ ਵਾਲੇ ਇੱਕ ਨਫ਼ਰਤ ਦਾ ਅੱਖਰ ਹੈ, ਇਹ ਮਲੇਸ਼ ਕਹਿੰਦੇ ਸੀ ਅਤੇ ਉਹ ਕਾਫਰ ਕਹਿੰਦੇ ਸਨ। ਇਸ ਨਫ਼ਰਤ ਨੂੰ ਉੱਪਰ ਦੀ ਲੰਘ ਕੇ ਉਹ ਗੁਰੂ ਨਾਨਕ ਨੂੰ ਇੰਨਾ ਪਿਆਰ ਕਰਦਾ ਸੀ ਕਿ ਜੇ ਵਜੂਦ ਦੇ ਅੰਦਰ ਕੋਈ ਅੱਲਾਹ ਤਾਲਾ ਹੈ ਤਾਂ ਉਹ ਗੁਰੂ ਨਾਨਕ ਹੀ ਹੈ। ਜਦੋਂ Guru Nanak Dev Ji ਭਾਈ ਲਾਲੋ ਕੋਲ ਗਏ, ਉੱਥੋਂ ਤੁਰਨ ਲੱਗੇ ਤਾਂ ਭਾਈ ਲਾਲੋ ਨੇ ਚਰਨ ਫੜ ਲਏ ਅਤੇ ਕਹਿਣ ਲੱਗਾ, ਪਾਤਸ਼ਾਹ ਤਿੰਨ ਦਿਨ ਹੀ ਸਦੀਆਂ ਬਾਅਦ ਮਿਲੇ ਹੋ, ਜੁਗਾਂ ਬਾਅਦ ਆਪ ਦੇ ਦਰਸ਼ਨ ਹੋਏ ਹਨ, ਆਪ ਤਿੰਨ ਦਿਨ ਲੈ ਕੇ ਜਾ ਰਹੇ ਹੋ। ਬਹੁਤ ਵਿਰਾਗ ਕੀਤਾ ਉਸਨੇ ਅਤੇ ਗੁਰੂ ਮਹਾਰਾਜ ਉਸਦੇ ਪਿਆਰ ਦੇ ਕਾਬੂ ਹੋ ਗਏ, ਕਿਉਂਕਿ ਜਿਹੜੇ ਭਗਤ ਹੁੰਦੇ ਨੇ ਉਹ ਪਰਮੇਸ਼ਵਰ ਨੂੰ ਕੀਲਿਆ ਕਰਦੇ ਹਨ। ਗੁਰੂ ਨਾਨਕ ਪਾਤਸ਼ਾਹ ਠਹਿਰ ਗਏ ਅਤੇ ਮਰਦਾਨੇ ਨੂੰ ਕਿਹਾ, ਜਾ ਤੂੰ ਤਲਵੰਡੀ ਖਬਰਸਾਰ ਲੈ ਆ ਆਪਣੀ, ਕਿਉਂਕਿ ਤੇਰੇ ਮਨ ਵਿੱਚ ਹਮੇਸ਼ਾ ਇਹ ਫੁਰਨਾ ਰਹਿੰਦਾ ਹੈ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਜਦੋਂ ਦੋਨੋਂ ਤਲਵੰਡੀ ਪਹੁੰਚੇ ਅਤੇ ਮਹਿਤਾ ਕਾਲੂ ਜੀ ਨੂੰ ਪਤਾ ਲੱਗਿਆ ਕਿ ਭਾਈ ਮਰਦਾਨਾ ਅਤੇ ਭਾਈ ਬਾਲਾ ਜੀ ਆਏ ਹਨ, ਉਹ ਪਹੁੰਚੇ ਅਤੇ ਪੁੱਛਣ ਲੱਗੇ, ਕਿੱਥੇ ਹੈ ਨਾਨਕ? ਉਸਨੇ ਤਾਂ ਸਾਰਾ ਸੁਲਤਾਨਪੁਰ ਦਾ ਮੋਦੀ ਖਾਨਾ ਲੁਟਾ ਦਿੱਤਾ। ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਨੇ ਮਹਿਤਾ ਕਾਲੂ ਜੀ ਨੂੰ ਵੇਈ ਨਦੀ ਚੋਂ ਨਿਕਲ ਕੇ ਨਮਾਜ਼ ਦਾ ਕੌਤਕ ਦੱਸਿਆ। ਉਸ ਤੋਂ ਬਾਅਦ ਹੋਰ ਸਾਰੀਆਂ ਗੱਲਾਂ ਵੀ ਦੱਸੀਆਂ ਅਤੇ ਕਿਹਾ, ਗੁਰੂ ਨਾਨਕ ਪਾਤਸ਼ਾਹ ਤਾਂ ਆਪ ਪਰਮੇਸ਼ਵਰ ਹੈ। ਮਹਿਤਾ ਕਾਲੂ ਜੀ ਨੇ ਕਿਹਾ, ਤੁਸੀਂ ਦੋਨਾਂ ਨੇ ਭੱਠਾ ਬਿਠਾਇਆ ਹੈ, ਇੰਨਾ ਪੈਸਾ ਕਮਾਇਆ ਸੀ ਸੱਤ ਸੌ ਸੱਠ ਰੁਪਏ ਅਤੇ ਤੁਹਾਡੇ ਤੋਂ ਪੈਸੇ ਸੰਭਾਲੇ ਨਾ ਗਏ, ਸਾਰਾ ਹੀ ਉਸਨੇ ਫਕੀਰਾਂ ਨੂੰ ਲੁਟਾ ਦਿੱਤਾ, ਤੁਸੀਂ ਮੱਤ ਨਾ ਦਿੱਤੀ ਨਾਨਕ ਨੂੰ। ਬੜੀ ਹੀ ਲੜਾਈ ਕੀਤੀ ਉਹਨਾਂ ਨੇ। ਤਾਂ ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਤੁਸੀਂ ਸਾਡੇ ਨਾਲ ਕਿਉਂ ਲੜਦੇ ਹੋ? ਜਿਵੇਂ ਉਹ ਕਹਿੰਦੇ ਹਨ ਅਸੀਂ ਉਸ ਤਰ੍ਹਾਂ ਕਰਾਂਗੇ, ਆਪ ਦੇ ਪੁੱਤਰ ਨਾਲ ਹੀ ਗੱਲ ਕਰੋ, ਅਸੀਂ ਤਾਂ ਉਹਨਾਂ ਦੇ ਦਾਸ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਸਾਡੇ ਅੰਦਰ ਤਾਂ ਤਾਕਤ ਨਹੀਂ। ਪਰ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਬੜੇ ਮਿਹਣੇ ਦਿੱਤੇ ਅਤੇ ਭਾਈ ਬਾਲੇ ਨੂੰ ਕਿਹਾ, ਜਦੋਂ ਤੁਸੀਂ ਖਰਾ ਸੌਦਾ ਕੀਤਾ ਸੀ ਉਦੋਂ ਵੀ ਤੂੰ ਉਸ ਦੇ ਨਾਲ ਸੀ ਅਤੇ ਉਸਦੇ ਉਹ ਪੈਸੇ ਵੀ ਖਰਾਬ ਕਰਾਏ ਸੀ, ਤੁਹਾਡੇ ਕੋਲੋਂ ਪੈਸੇ ਸਾਂਭੇ ਨਹੀਂ ਜਾਂਦੇ। ਭਾਈ ਬਾਲੇ ਨੇ ਵੀ ਕਿਹਾ, ਮਹਿਤਾ ਜੀ ਮੈਂ ਤਾਂ ਚਾਕਰ ਹਾਂ, ਦਾਸ ਹਾਂ, ਮੁੱਲ ਖਰੀਦਿਆ ਹੋਇਆ ਹਾਂ, ਅਤੇ ਮੁੱਲ ਖਰੀਦੇ ਹੋਏ ਦਾਸ ਦੀ ਕੋਈ ਗੱਲ ਨਹੀਂ ਹੁੰਦੀ। ਰਾਏ ਬੁਲਾਰ ਨੂੰ ਜਦੋਂ ਪਤਾ ਲੱਗਿਆ ਤਾਂ ਉਸਨੇ ਉਹਨਾਂ ਦਾ ਬੜਾ ਆਦਰ ਸਤਿਕਾਰ ਕੀਤਾ ਕਿ ਤੁਸੀਂ ਮੇਰੇ ਗੁਰੂ ਨਾਨਕ ਪਾਤਸ਼ਾਹ ਕੋਲੋਂ ਆਏ ਹੋ। ਬਾਰ-ਬਾਰ ਗੱਲਾਂ ਪੁੱਛੀ ਜਾਂਦਾ ਹੈ, ਜਿਹੜੀ ਗੱਲ ਪੁੱਛ ਲਈ ਫੇਰ ਪੁੱਛਦਾ ਹੈ, ਦੂਜੇ ਦਿਨ ਫੇਰ ਪੁੱਛ ਲੈਂਦਾ ਹੈ, ਤੀਜੇ ਦਿਨ ਫੇਰ ਪੁੱਛ ਲੈਂਦਾ ਹੈ। ਇਹ ਗੱਲਾਂ ਬਾਰ-ਬਾਰ ਪੁੱਛਦਾ ਹੈ ਕਿਉਂਕਿ ਇਸ ਨੂੰ ਰਸ ਆਉਂਦਾ ਹੈ। ਜਦੋਂ ਉਹਨਾਂ ਦੇ ਤੁਰਨ ਦਾ ਸਮਾਂ ਆ ਗਿਆ ਤਾਂ ਰਾਏ ਬੁਲਾਰ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਮੇਰੇ ਵੱਲੋਂ ਗੁਰੂ ਪਾਤਸ਼ਾਹ ਜੀ ਦੇ ਪਾਸ ਦੰਡਵਤ ਬੰਦਨਾ ਕਰ ਦੇਣਾ ਅਤੇ ਮੇਰਾ ਇਹ ਸੁਨੇਹਾ ਦੇਣਾ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕਿਉ ਕਰ ਤ੍ਰਿਪਤਾਵੈ, ਨਾ ਦੁਖ ਰੰਗ ਕੈ ਬੇਦਿਆ ਸਨਮੁਖ ਉਠਤਾਵੈ। ਇਸ ਤਰ੍ਹਾਂ ਰੋ ਰੋ ਕੇ ਉਸਨੇ ਬੇਨਤੀ ਕੀਤੀ, ਜਿਵੇਂ ਮਛਲੀ ਪਾਣੀ ਤੋਂ ਬਗੈਰ ਤੜਫਦੀ ਹੈ, ਹਰਨ ਸ਼ਬਦ ਦੀ ਧੁਨ ਸੁਣਦਾ ਹੋਇਆ ਸ਼ਿਕਾਰੀ ਦੇ ਸਾਹਮਣੇ ਚਲਿਆ ਜਾਂਦਾ ਹੈ ਅਤੇ ਆਪਣੇ ਤਨ ਮਨ ਦੀ ਉਸਨੂੰ ਸੁੱਧ ਨਹੀਂ ਰਹਿੰਦੀ। ਇਸੇ ਤਰ੍ਹਾਂ ਰਾਏ ਜੀ ਵੀ ਕਹਿਣ ਲੱਗੇ, ਮੇਰੀ ਤਰ੍ਹਾਂ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਕੋਲ ਮੇਰੀ ਬੇਨਤੀ ਕਰਨਾ ਕਿ ਹੇ ਪਾਤਸ਼ਾਹ, ਇੱਕ ਵਾਰੀ ਆ ਜਾਓ, ਮੇਰੇ ਕੋਲ ਸਭ ਤੋਂ ਚੰਗੀ ਮੇਰੇ ਸਰੀਰ ਦੇ ਅੰਦਰ ਮੇਰੇ ਨੈਣ ਹਨ, ਮੈਂ ਸੇਜ ਬਣ ਜਾਵਾਂਗਾ ਅਤੇ ਮੈਂ ਆਪਣੇ ਨੈਣਾਂ ਨੂੰ ਕੱਢ ਕੇ ਸੇਜ ਦੇ ਉੱਤੇ ਵਿਛਾ ਦੇਵਾਂਗਾ। ਰਾਏ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਜੇਕਰ ਮੇਰੇ ਵਿੱਚ ਬਲ ਹੁੰਦਾ ਤਾਂ ਮੈਂ ਤੁਰ ਕੇ ਜ਼ਰੂਰ ਜਾਂਦਾ। ਇਸ ਤਰ੍ਹਾਂ ਉਸਨੇ ਬੇਨਤੀਆਂ ਕੀਤੀਆਂ ਅਤੇ ਕਿਹਾ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਮੇਰੇ ਵੱਲੋਂ ਜਿਸ ਤਰ੍ਹਾਂ ਤੁਸੀਂ ਮੇਰੀਆਂ ਅੱਖਾਂ 'ਚੋਂ ਹੰਝੂ ਜਾਂਦੇ ਨੇ, ਇੱਕ ਵਾਰੀ ਤੁਸੀਂ ਵੀ ਹੰਝੂ ਕੱਢ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਦੇਣਾ, ਮੇਰਾ ਗੁਰੂ ਨਾਨਕ ਪਾਤਸ਼ਾਹ ਮੇਰਾ ਖੁਦਾ ਹੈ, ਮੇਰਾ ਅੱਲਾ ਹੈ ਅਤੇ ਮੈਂ ਉਹਦੇ ਦਰਸ਼ਨਾਂ ਤੋਂ ਬਗੈਰ ਨਹੀਂ ਜਿਉ ਸਕਦਾ, ਕਿਰਪਾ ਕਰੋ। ਉਸ ਵੇਲੇ ਭਾਈ ਬਾਲਾ ਅਤੇ ਭਾਈ ਮਰਦਾਨਾ ਦੇ ਹਿਰਦਿਆਂ ਵਿੱਚ ਬੜਾ ਹੀ ਗਹਿਰਾ ਪ੍ਰਭਾਵ ਪਿਆ, ਕਿਉਂਕਿ ਉਸਦੇ ਪਿਆਰ ਨੇ ਉਹਨਾਂ ਉੱਤੇ ਵੀ ਅਸਰ ਕਰ ਦਿੱਤਾ ਸੀ। ਉਹ ਕਹਿਣ ਲੱਗੇ, ਰਾਏ ਜੀ, ਗੁਰੂ ਨਾਨਕ ਪਾਤਸ਼ਾਹ ਤੇ ਤੁਹਾਡਾ ਜੋ ਸੰਬੰਧ ਹੈ ਇਹ ਤੁਸੀਂ ਆਪ ਜਾਣਦੇ ਹੋ, ਬੜੇ ਚੰਗੇ ਹੋ, ਪਰ ਸਾਡੇ ਅੰਦਰ ਇਸ ਤਰ੍ਹਾਂ ਦੀ ਖਿੱਚ ਨਹੀਂ ਹੈ ਜੋ ਤੁਹਾਡੇ ਅੰਦਰ ਹੈ, ਕਿਉਂਕਿ ਅਸੀਂ ਹਰ ਵਕਤ ਉਹਨਾਂ ਦੇ ਮਿਲਾਪ 'ਚ ਰਹਿੰਦੇ ਹਾਂ। ਮਿਲਾਪ ਦੇ ਵਿੱਚ, ਵਸਲ ਦੇ ਵਿੱਚ ਉਹ ਆਨੰਦ ਨਹੀਂ ਜਿਹੜਾ ਇੰਤਜ਼ਾਰ ਵਿੱਚ ਹੋਇਆ ਕਰਦਾ ਹੈ, ਪਰ ਫਿਰ ਵੀ ਅਸੀਂ ਤੁਹਾਡੀ ਹਾਲਤ ਬਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਜ਼ਰੂਰ ਦੱਸਾਂਗੇ। ਇਹ ਕਹਿ ਕੇ ਉਹ ਚਲੇ ਜਾਂਦੇ ਹਨ। ਗੁਰੂ ਨਾਨਕ ਪਾਤਸ਼ਾਹ ਦੇ ਜਾ ਕੇ ਬਾਰ-ਬਾਰ ਉਸੇ ਤਰ੍ਹਾਂ ਬੇਨਤੀ ਕਰਦੇ ਹਨ ਅਤੇ ਕਹਿੰਦੇ ਹਨ, ਪਾਤਸ਼ਾਹ, ਮਾਤਾ ਜੀ ਵੀ ਕਹਿੰਦੇ ਸਨ ਕਿ ਇੱਕ ਵਾਰੀ ਆ ਕੇ ਮਿਲ ਜਾਣਾ, ਅਤੇ ਰਾਏ ਬੁਲਾਰ ਤਾਂ ਇਸ ਹਾਲਤ ਵਿੱਚ ਅਸੀਂ ਦੇਖਿਆ ਹੈ, ਉਸ ਦੀਆਂ ਅੱਖਾਂ ਦਾ ਤਾਂ ਨੀਰ ਹੀ ਨਹੀਂ ਥੰਗਦਾ, ਆਪ ਦੀ ਗੱਲ ਕਰਦਾ ਹੈ ਤਾਂ ਗਲਾ ਰੁਕ ਜਾਂਦਾ ਹੈ, ਆਪ ਦੀ ਬਾਤ ਹੀ ਨਹੀਂ ਕਰ ਪਾਉਂਦਾ, ਫਿਰ ਬੜੀ ਬੜੀ ਦੇਰ ਤੱਕ ਸੰਭਲ ਕੇ ਫਿਰ ਗੱਲ ਕਰਦਾ ਹੈ, ਫਿਰ ਰੁਕ ਜਾਂਦਾ ਹੈ, ਫਿਰ ਨੇਤਰਾਂ ਤੋਂ ਜਲ ਚੱਲਣ ਲੱਗ ਜਾਂਦਾ ਹੈ, ਆਪ ਦੇ ਦਰਸ਼ਨਾਂ ਦੀ ਉਡੀਕ ਕਰਦਾ ਹੈ। ਇਸ ਤਰ੍ਹਾਂ ਸਮਝੋ ਜਿਸ ਤਰ੍ਹਾਂ ਕੋਈ ਓਸੀਆਂ ਪਾਉਂਦਾ ਹੈ। ਜਦੋਂ ਦਾ ਅਸੀਂ ਦੱਸਿਆ ਕਿ ਤੁਸੀਂ ਏਮਨਾਬਾਦ ਹੋ ਤਾਂ ਉਸੇ ਸੇਧ ਨੂੰ ਮੂੰਹ ਕਰਕੇ ਬੈਠਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਮੇਰਾ ਇਸ ਤਰਫ ਬੈਠਾ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਦੁਨੀਆ ਦਾ ਕੋਈ ਪਿਆਰ ਮੋਹ ਨਹੀਂ ਸੀ ਸਕਦਾ, ਨਾ ਹੀ ਮਾਂ ਦਾ, ਨਾ ਹੀ ਪਿਓ ਦਾ, ਨਾ ਕਿਸੇ ਭਾਈਚਾਰੇ ਦਾ, ਨਾ ਕਿਸੇ ਪਿਆਰ ਦਾ, ਕਿਸੇ ਦਾ ਪਿਆਰ ਨਹੀਂ ਸੀ ਖਿੱਚ ਸਕਦਾ। ਪਰ ਜੇਕਰ ਗੁਰੂ ਨਾਨਕ ਵਸ ਆਉਂਦਾ ਹੈ ਤਾਂ ਆਪਣੇ ਪਿਆਰਿਆਂ ਦੇ ਪਿਆਰ ਵਿੱਚ ਵਸ ਆਉਂਦਾ ਹੈ, ਕਿਉਂਕਿ ਪਰਮੇਸ਼ਵਰ ਦੀ ਇਹ ਨੇਤ ਹੈ, ਗੋਬਿੰਦ ਪਾਓ ਭਗਤ ਕਾ ਭੂਖਾ।
ਉਹ ਤਾਂ ਪਿਆਰ ਦਾ ਭੁੱਖਾ ਹੈ, ਪਿਆਰ ਨਾਲ ਉਹ ਬੰਨਿਆ ਜਾਂਦਾ ਹੈ। ਕਿੰਨਾ ਵੱਡਾ ਹੈ ਉਹ ਜਿਸ ਦਾ ਅੰਦਾਜ਼ਾ ਨਹੀਂ ਹੈ, ਜਾਣ ਹੀ ਨਹੀਂ ਸਕਦੇ ਕਿ ਵਾਹਿਗੁਰੂ ਕਿੱਡਾ ਕੁ ਹੈ, ਪਰ ਉਸਦੇ ਭਗਤ ਉਸਦੇ ਪਿਆਰ ਨੂੰ ਆਪਣੇ ਅੰਤਸ਼ਕਰਨ ਵਿੱਚ ਕੈਦ ਕਰ ਲੈਂਦੇ ਹਨ ਅਤੇ ਉਹ ਭਗਤਾਂ ਦੇ ਵਸ ਵਿੱਚ ਆ ਜਾਂਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਰਾਏ ਬੁਲਾਰ ਦੀ ਇਸ ਤਰ੍ਹਾਂ ਬੇਨਤੀ ਸੁਣੀ ਤਾਂ ਇੱਕ ਵਾਰੀ ਤਾਂ ਚੁੱਪ ਕਰ ਗਏ, ਗੰਭੀਰ ਹੋ ਗਏ। ਕਾਫੀ ਸਮੇਂ ਬਾਅਦ ਆਪਣੇ ਮੁਖਾਰਬਿੰਦ ਤੋਂ ਕਹਿਣ ਲੱਗੇ, ਭਾਈ ਬਾਲਾ, ਠੀਕ ਹੈ, ਰਾਏ ਜੀ ਦਾ ਪਿਆਰ ਬਹੁਤ ਜ਼ਿਆਦਾ ਖਿੱਚ ਰਿਹਾ ਹੈ ਸਾਨੂੰ, ਪਰ ਉੱਥੇ ਪਿਤਾ ਜੀ ਵੀ ਹਨ, ਮਾਤਾ ਜੀ ਵੀ ਹਨ, ਉਹਨਾਂ ਨੇ ਤਾਂ ਲੜਨਾ ਹੈ ਸਾਡੇ ਨਾਲ, ਚਲੋ ਠੀਕ ਹੈ। ਇਸ ਤਰ੍ਹਾਂ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਤਿਆਰ ਹੋ ਕੇ ਤਲਵੰਡੀ ਪਹੁੰਚ ਜਾਂਦੇ ਹਨ ਅਤੇ ਬਾਹਰ ਭਾਈ ਬਾਲਾ ਦੇ ਖੂਹ ਤੇ ਸੋਨਾ ਥਾਂ ਦੇ ਕੇ ਉੱਥੇ ਆਪ ਬੈਠ ਜਾਂਦੇ ਹਨ ਅਤੇ ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਨੂੰ ਘਰ ਭੇਜ ਦਿੰਦੇ ਹਨ। ਮਰਦਾਨੇ ਨੂੰ ਜਾਂਦਿਆਂ ਹੋਇਆਂ ਮਾਤਾ ਜੀ ਦੇਖ ਲੈਂਦੇ ਹਨ ਅਤੇ ਕਹਿੰਦੇ ਹਨ, ਮਰਦਾਨਾ ਇੰਨੀ ਛੇਤੀ ਕਿਸ ਤਰ੍ਹਾਂ ਮੁੜ ਆਏ, ਮੇਰਾ ਪੁੱਤਰ ਕਿੱਥੇ ਹੈ? ਭਾਈ ਮਰਦਾਨਾ ਜੀ ਨੇ ਇਸ਼ਾਰਾ ਕਰ ਦਿੱਤਾ ਕਿ ਉਹ ਤਾਂ ਖੂਹ ਤੇ ਹਨ। ਉਸ ਵੇਲੇ ਮਾਤਾ ਜੀ ਨੇ ਆਪਣੇ ਚਰਨਾਂ ਵਿੱਚ ਕੁਝ ਵੀ ਨਹੀਂ ਸੀ ਪਾਇਆ ਹੋਇਆ, ਪਰ ਫਿਰ ਵੀ ਉਹ ਦੌੜੇ ਜਾ ਰਹੇ ਹਨ ਕਿਉਂਕਿ ਮਾਂ ਦਾ ਪਿਆਰ ਬੜਾ ਜ਼ਿਆਦਾ ਹੁੰਦਾ ਹੈ। ਅਤੇ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਪਹੁੰਚੇ, ਗੁਰੂ ਨਾਨਕ ਪਾਤਸ਼ਾਹ ਨੇ ਦੇਖਿਆ ਕਿ ਮਾਤਾ ਜੀ ਆ ਰਹੀ ਹੈ, ਉੱਠ ਕੇ ਖੜੇ ਹੋ ਗਏ, ਚਰਨਾਂ ਉੱਤੇ ਮਸਤਕ ਲਾਉਣ ਦਾ ਇਰਾਦਾ ਕੀਤਾ, ਪਰ ਇਸ ਤੋਂ ਪਹਿਲਾਂ ਹੀ ਮਾਂ ਨੇ ਬੁੱਕਲ ਵਿੱਚ ਲੈ ਲਿਆ। ਬੁੱਕਲ ਵਿੱਚ ਲੈ ਕੇ ਉਸ ਨੂੰ ਗਲ ਨਾਲ ਲਾ ਲਿਆ ਅਤੇ ਜੋ ਨੇਤਰਾਂ ਚੋਂ ਜਲ ਨਿਕਲਣਾ ਸ਼ੁਰੂ ਹੋਇਆ ਉਹ ਤਾਂ ਸਾਂਭਿਆ ਹੀ ਨਹੀਂ ਜਾਂਦਾ, ਜਿਵੇਂ ਕਿਸੇ ਗਰੀਬ ਆਦਮੀ ਨੂੰ ਪਾਰਸ ਲੱਭ ਜਾਵੇ ਅਤੇ ਉਹ ਛੱਡਦਾ ਨਹੀਂ, ਇਸ ਤਰ੍ਹਾਂ ਉਹਨਾਂ ਨੇ ਗਲ ਨਾਲ ਲਗਾਇਆ ਹੈ, ਜਿਵੇਂ ਪ੍ਰੇਮ ਦਾ ਸਾਰਾ ਪਰਿਵਾਰ ਆ ਕੇ ਉਸ ਥਾਂ ਤੇ ਮਿਲ ਰਿਹਾ ਹੋਵੇ। ਕਿ ਇੰਨੇ ਨੂੰ ਮਹਿਤਾ ਕਾਲੂ ਜੀ ਵੀ ਆ ਗਏ ਅਤੇ ਆ ਕੇ ਕੀ ਦੇਖਦੇ ਹਨ ਕਿ ਇੱਕ ਪਰਨਾ ਜਿਹਾ ਸਿਰ ਤੇ ਬੰਨਿਆ ਹੋਇਆ ਹੈ, ਗੱਜਕ ਅਤੇ ਇੱਕ ਤੇੜ ਪਾਇਆ ਹੋਇਆ ਹੈ, ਬਾਕੀ ਸਰੀਰ ਸਾਰਾ ਨੰਗਾ ਹੈ। ਉੱਥੋਂ ਹੀ ਕਹਿਣ ਲੱਗ ਪਏ ਕਿ ਆ ਕੀ ਸ਼ਕਲ ਬਣਾਈ ਹੈ, ਮੈਨੂੰ ਸ਼ਰੀਕਾ ਕੀ ਕਹੇਗਾ, ਤੈਨੂੰ ਕਿਹੜਾ ਦੁੱਖ ਲੱਗਿਆ ਹੋਇਆ ਹੈ ਜਿਹਦੇ ਕਰਕੇ ਤੂੰ ਇਹ ਫਕੀਰੀ ਧਾਰਨ ਕੀਤੀ ਹੋਈ ਹੈ, ਕਿੱਡਾ ਤੇਰਾ ਕਾਰੋਬਾਰ ਸੀ, ਸੱਤ ਸੌ ਸੱਠ ਰੁਪਏ ਤੈਨੂੰ ਬਚਿਆ ਹੋਇਆ ਸੀ, ਪਰ ਤੇਰੇ ਤੋਂ ਸੰਭਾਲਿਆ ਨਾ ਗਿਆ, ਕੰਮ ਆਉਂਦਾ ਕੱਪੜੇ ਲੈ ਕੇ ਪਾ ਲੈਂਦਾ, ਆਹ ਕੀ ਵੇਸ ਬਣਾਇਆ ਹੈ, ਸਾਡੀ ਤਾਂ ਤੂੰ ਬਿਲਕੁਲ ਜੜ ਹੀ ਪੱਟ ਦਿੱਤੀ, ਇੱਜ਼ਤ ਖਰਾਬ ਕਰ ਦਿੱਤੀ ਸਾਰੇ ਭਾਈਚਾਰੇ ਵਿੱਚ। ਲੋਕ ਕਹਿੰਦੇ ਹਨ ਕਾਲੂ ਦਾ ਪੁੱਤ ਫਕੀਰ ਬਣ ਗਿਆ। ਐਸੇ ਮਿਹਣੇ ਜੋ ਆਮ ਦੁਨੀਆਦਾਰ ਦਿੰਦੇ ਹਨ, ਮਹਿਤਾ ਜੀ ਨੇ ਸਾਰੇ ਦਿੱਤੇ। ਮਹਾਰਾਜ ਜੀ ਚੁੱਪ ਕਰਕੇ ਬੈਠੇ ਰਹੇ, ਬੋਲੇ ਕੁਝ ਨਹੀਂ, ਕੋਈ ਗੱਲ ਨਹੀਂ ਕਹੀ। ਜਦੋਂ ਮਹਿਤਾ ਕਾਲੂ ਜੀ ਬੋਲ ਹਟੇ ਤਾਂ ਮਾਤਾ ਜੀ ਨੇ ਕਿਹਾ, ਰਾਏ ਬੁਲਾਰ ਵੀ ਤੁਹਾਨੂੰ ਮਿਲਣਾ ਚਾਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਰਾਏ ਬੁਲਾਰ ਵੱਲ ਉੱਠ ਕੇ ਤੁਰ ਪਏ। ਜਦੋਂ ਰਾਏ ਬੁਲਾਰ ਦੇ ਪਾਸ ਪਹੁੰਚਦੇ ਹਨ ਤਾਂ ਉਹ ਮੰਜੀ ਤੋਂ ਉੱਠਦਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਉੱਤੇ ਨਮਸਕਾਰ ਕਰਨ ਵਾਸਤੇ ਇੱਕਦਮ ਕਾਲਾ ਹੋ ਕੇ ਆਉਂਦਾ ਹੈ। ਜਦੋਂ ਨਮਸਕਾਰ ਕਰਦਾ ਹੈ, ਗੁਰੂ ਨਾਨਕ ਪਾਤਸ਼ਾਹ ਨੇ ਉਸਦੇ ਸੀਸ ਤੇ ਹੱਥ ਰੱਖਿਆ ਕਿ ਉਸਦੇ ਦੋਹੋਂ ਨੈਣਾਂ ਵਿੱਚੋਂ ਖੁਸ਼ੀ ਦੇ ਹੰਝੂ ਚੱਲ ਪਏ, ਜਿਹੜੇ ਰੁਕਦੇ ਹੀ ਨਹੀਂ। ਹੁਣ ਉਸਦਾ ਗਲਾ ਰੁਕ ਗਿਆ, ਉਸ ਕੋਲੋਂ ਬੋਲਿਆ ਹੀ ਨਹੀਂ ਜਾਂਦਾ। ਇੱਕ ਪਾਸੇ ਪਿਆਰ ਸੀ, ਇੱਕ ਪਾਸੇ ਗਿਆਨ ਸੀ, ਦੋਵੇਂ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਸਰੀਰ ਧਾਰ ਕੇ ਮਿਲੇ ਜਾਂਦੇ ਹਨ।
ਇੱਕ ਪਾਸੇ ਰੱਬ ਹੈ ਅਤੇ ਇੱਕ ਪਾਸੇ ਭਗਤ ਹੈ। ਅੱਖਾਂ ਵਿੱਚੋਂ ਜਲ ਦੀ ਧਾਰ ਵਗ ਰਹੀ ਹੈ, ਹੁਣ ਬੋਲਿਆ ਨਹੀਂ ਜਾਂਦਾ। ਗੁਰੂ ਮਹਾਰਾਜ ਕਹਿਣ ਲੱਗੇ, ਰਾਏ ਜੀ ਤੁਸੀਂ ਇੱਥੇ ਬਹਿ ਜਾਓ ਪਲੰਗ ਉੱਤੇ, ਅਸੀਂ ਇੱਥੇ ਬੈਠਦੇ ਹਾਂ। ਗੁਰੂ ਮਹਾਰਾਜ ਨੂੰ ਕਹਿਣ ਲੱਗਾ ਕਿ ਆਪ ਜੀ ਸਿਰਹਾਣੇ ਦੀ ਤਰਫ ਬੈਠੋ, ਮੈਂ ਤਾਂ ਤੁਹਾਡੇ ਚਰਨਾਂ ਵਿੱਚ ਬੈਠਾਂਗਾ। ਮੈਂ ਆਪ ਦੇ ਬਰਾਬਰ ਕਿਸ ਤਰ੍ਹਾਂ ਬੈਠ ਸਕਦਾ ਹਾਂ? ਆਪ ਤਾਂ ਪਰਮੇਸ਼ਰ ਹੋ। ਇਸ ਤਰ੍ਹਾਂ ਦੇ ਬਚਨ ਕਰਕੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਦਇਆ ਦ੍ਰਿਸ਼ਟੀ ਦੇ ਪਾਤਰ ਹੋਏ ਸਨ। ਉਸ ਵੇਲੇ ਚੁੱਪ ਛਾ ਗਈ, ਦੋਵੇਂ ਹੱਥ ਜੋੜੀ ਖੜਾ ਹੈ, ਉਸਦੇ ਫੁਰਨੇ ਸ਼ਾਂਤ ਹੋ ਗਏ। ਉਸ ਵੇਲੇ ਮਾਤਾ ਜੀ ਨੇ ਬੇਨਤੀ ਕੀਤੀ, ਕਹਿਣ ਲੱਗੇ, ਰਾਏ ਜੀ ਤੁਸੀਂ ਵੀ ਨਾਨਕ ਨੂੰ ਪਿਆਰ ਕਰਦੇ ਹੋ, ਮੈਂ ਵੀ ਕਰਦੀ ਹਾਂ ਅਤੇ ਅੱਖਾਂ ਤੋਂ ਮੈਂ ਦੂਰ ਨਹੀਂ ਹੋਣ ਦੇਣਾ ਚਾਹੁੰਦੀ। ਕੋਈ ਤਰੀਕਾ ਸੋਚੋ ਜਿਸ ਦੇ ਨਾਲ ਗੁਰੂ ਨਾਨਕ ਇੱਥੇ ਹੀ ਰਹਿਣਾ ਸ਼ੁਰੂ ਕਰ ਦੇ, ਇੱਥੇ ਚਾਹੇ ਭਜਨ ਕਰੇ ਜਾਂ ਕੁਝ ਵੀ, ਕੋਈ ਕੁਝ ਨਹੀਂ ਕਹਿੰਦਾ। ਇਹ ਕਹਿ ਕੇ ਜਦੋਂ ਉਹਨਾਂ ਨੇ ਮਹਿਤਾ ਕਾਲੂ ਜੀ ਵੱਲ ਵੇਖਿਆ ਤਾਂ ਮਹਿਤਾ ਕਾਲੂ ਜੀ ਕਹਿਣ ਲੱਗੇ, ਸਾਨੂੰ ਇੱਕ ਗੱਲ ਦਾ ਹੀ ਇਤਰਾਜ਼ ਹੈ ਕਿ ਇਹ ਜੋ ਦੋ ਗਜ਼ ਦਾ ਪਰਨਾ ਤੂੰ ਆਪਣੇ ਤੇੜ ਬੰਨਿਆ ਹੈ, ਇਹ ਸਾਡੀ ਕੁਲ ਦੀ ਰੀਤ ਨੂੰ ਖਰਾਬ ਕਰ ਦਿੱਤਾ ਹੈ। ਤੂੰ ਰਹਿ ਇੱਥੇ, ਮੈਂ ਤੈਨੂੰ ਕੋਈ ਕੰਮ ਨਹੀਂ ਕਹਿੰਦਾ, ਨਾ ਨੌਕਰੀ ਨਾ ਚਾਕਰੀ, ਪਰ ਤੂੰ ਕੰਮ ਬੜਾ ਖਰਾਬ ਕੀਤਾ ਹੋਇਆ ਹੈ। ਕਿੰਨਾ ਸੋਨਾ ਮੋਦੀ ਖਾਨੇ ਵਿੱਚ ਲੱਗਿਆ ਹੋਇਆ ਸੀ, ਕਿੰਨੇ ਪੈਸੇ ਬਚਦੇ ਸਨ ਉੱਥੇ, ਪਰ ਤੂੰ ਤਾਂ ਸਾਰੇ ਹੀ ਲੁਟਾ ਕੇ ਚਲਿਆ ਗਿਆ। ਬਾਲ ਬੱਚੇ ਕੀ ਖਾਣ? ਕਹਿੰਦੇ ਕਹਿੰਦੇ ਉਹਨਾਂ ਹੀ ਗੱਲਾਂ ਤੇ ਫੇਰ ਆ ਗਏ, ਕਿਉਂਕਿ ਉਹਨਾਂ ਦੀ ਬਿਰਤੀ ਮਾਇਆ ਘਰ ਸੀ। ਪੁੱਤਰ ਨਾਲ ਇਹ ਸਨੇਹ ਨਹੀਂ ਸੀ ਉਹਨਾਂ ਨੂੰ ਕਿ ਪੁੱਤਰ ਸੰਸਾਰ ਦਾ ਭਲਾ ਕਰੇ ਜਾਂ ਸਾਡੀ ਕੁਲ ਦਾ ਉਧਾਰ ਕਰੇ, ਪਰ ਉਹਨਾਂ ਦੇ ਅੰਦਰ ਇਹ ਸੀ ਕਿ ਮੈਂ ਸ਼ਰੀਕੇ ਦੇ ਵਿੱਚ ਵੱਡਾ ਹੋਵਾਂ, ਬੜਾ ਪੈਸਾ ਕਮਾਵਾਂ, ਲੋਕ ਕਹਿਣ ਕਿ ਮਹਿਤਾ ਕਾਲੂ ਦਾ ਜਿਹੜਾ ਪੁੱਤਰ ਹੈ ਉਹ ਤਾਂ ਧਨੀ ਹੈ, ਬਹੁਤ ਵੱਡਾ ਵਪਾਰੀ ਹੈ। ਇਹ ਗੱਲਾਂ ਸੁਣ ਰਾਏ ਬੁਲਾਰ ਜੀ ਕਹਿਣ ਲੱਗੇ, ਹੇ ਨਾਨਕ ਜੀ, ਜੇ ਆਪ ਜੀ ਦੀ ਰਜ਼ਾ ਹੋਵੇ ਤਾਂ ਮੈਂ ਤੁਹਾਨੂੰ ਜ਼ਮੀਨ ਦੇ ਦਿੰਦਾ ਹਾਂ ਅਤੇ ਉਸ ਜ਼ਮੀਨ ਦਾ ਮਾਮਲਾ ਵੀ ਨਹੀਂ ਲਵਾਂਗਾ, ਕੋਈ ਵਟਾਈ ਨਹੀਂ ਲਵਾਂਗਾ। ਤੁਸੀਂ ਉਸ ਉੱਤੇ ਆਰਾਮ ਨਾਲ ਖੇਤੀ ਕਰੋ, ਜ਼ਮੀਨ ਬੜੀ ਉਪਜਾਊ ਹੈ, ਖੂਹ ਲੱਗੇ ਹੋਏ ਹਨ। ਉਸ ਵੇਲੇ ਗੁਰੂ ਮਹਾਰਾਜ ਨੇ ਫਰਮਾਨ ਕੀਤਾ, ਕਹਿਣ ਲੱਗੇ, ਸਾਡੀ ਤਾਂ ਖੇਤੀ ਬੜੀ ਜ਼ਿਆਦਾ ਫੈਲੀ ਹੋਈ ਹੈ। ਇਹ ਸੁਣ ਕੇ ਮਹਿਤਾ ਕਾਲੂ ਜੀ ਕਹਿਣ ਲੱਗੇ, ਨਾਨਕ ਜੀ ਕਿੱਥੇ ਜ਼ਮੀਨ ਲੈ ਲਈ ਤੁਸੀਂ ਜਿੱਥੇ ਤੁਸੀਂ ਖੇਤੀ ਕਰਦੇ ਹੋ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪਿਤਾ ਜੀ ਇਹ ਜੋ ਸਰੀਰ ਹੈ ਇਹੀ ਤਾਂ ਖੇਤ ਹੈ ਅਤੇ ਇਸ ਅੰਦਰ ਜੋ ਮਨ ਹੈ ਇਸ ਨੂੰ ਮੈਂ ਕਿਸਾਨ ਬਣਾ ਦਿੱਤਾ ਹੈ। ਅੰਮ੍ਰਿਤ ਵੇਲੇ ਜਾਗ ਇਸ਼ਨਾਨ ਕਰ ਤੇ ਇਸ ਮਨ ਨੂੰ ਕਹਿ ਦਿੱਤਾ ਹੈ ਕਿ ਅੰਦਰ ਜੋ ਸਾਹ ਜਾਂਦਾ ਹੈ ਸਤਨਾਮ ਕਹਿ, ਬਾਹਰ ਆਉਂਦਾ ਹੈ ਤਾਂ ਵਾਹਿਗੁਰੂ ਕਹੇ। ਇਸ ਤਰ੍ਹਾਂ ਇਹ ਹਲ ਚੱਲਦਾ ਹੈ ਅਤੇ ਜੋ ਇਸ ਦੀ ਸ਼ੁਭ ਕਰਨੀ ਹੈ ਮੈਂ ਉਸੇ ਦੀ ਕਿਰਸਾਨੀ ਕਰਦਾ ਹਾਂ ਅਤੇ ਅਸੀਂ ਜੋ ਭਜਨ ਕਰਦੇ ਹਾਂ, ਤਪ ਕਰਦੇ ਹਾਂ, ਉਸ ਦਾ ਮੈਂ ਪਾਣੀ ਦਿੰਦਾ ਹਾਂ ਅਤੇ ਆਪਣੇ ਤਨ ਨੂੰ ਖੇਤ ਬਣਾਇਆ ਹੈ ਅਤੇ ਇਸ ਤਨ ਵਿੱਚ ਐਸਾ ਬੀਜ ਪਾਇਆ ਹੈ ਜਿਸ ਦਾ ਕੋਈ ਮੁੱਲ ਨਹੀਂ ਜਾਣ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪਿਤਾ ਜੀ ਇਹ ਜੋ ਅਸੀਂ ਖੇਤੀ ਕਰਨ ਲੱਗੇ ਹੋਏ ਹਾਂ ਇਸ ਖੇਤੀ ਦਾ ਕੋਈ ਮੁੱਲ ਨਹੀਂ ਹੈ ਅਤੇ ਜਿਹੜੀ ਖੇਤੀ ਤੁਸੀਂ ਕਹਿੰਦੇ ਹੋ ਉਹ ਤਾਂ ਦੁੱਖ ਦਾ ਰੂਪ ਹੋਇਆ ਕਰਦੀ ਹੈ, ਕਿਉਂਕਿ ਇਹ ਚੀਜ਼ਾਂ ਦੁੱਖ ਪੈਦਾ ਕਰਦੀਆਂ ਹਨ ਅਤੇ ਜੋ ਤੁਸੀਂ ਮਾਇਆ ਦੀ ਗੱਲ ਕਰਦੇ ਹੋ ਇਹ ਕਿਹੜਾ ਦਰਗਾਹ ਵਿੱਚ ਨਾਲ ਜਾਣੀ ਹੈ।
ਉੱਥੇ ਤਾਂ ਕੇਵਲ ਪਾਪਾਂ ਦਾ, ਮਾੜੇ ਕੰਮਾਂ ਦਾ ਛਾਪਾ ਹੋਵੇਗਾ। ਤੇ ਜੋ ਧਰਮ ਗ੍ਰੰਥ ਹਨ, ਇਹ ਸਾਡੀ ਸੌਦਾਗਰੀ ਹੈ। ਸਤ ਸੰਤੋਖ ਧੀਰਜ ਧਰਮ ਵਿਚਾਰ, ਇਹਨਾਂ ਸ਼ੁਭ ਗੁਣਾਂ ਦੇ ਸਾਡੇ ਕੋਲ ਕੋੜੇ ਹਨ। ਚੰਗਿਆਈਆਂ ਦਾ ਅਸੀਂ ਖਰਚ ਬੰਨਿਆ ਹੋਇਆ ਹੈ ਅਤੇ ਜਦੋਂ ਨਿਰੰਕਾਰ ਦੇ ਦੇਸ਼ ਵਿੱਚ ਚੰਗਿਆਈਆਂ ਕਰਕੇ ਬੰਦਾ ਜਾਂਦਾ ਹੈ, ਉੱਥੇ ਫਿਰ ਮਹਿਲ ਦੇ ਵਿੱਚ ਮਹਾਨ ਸੁੱਖ ਪਾਉਂਦਾ ਹੈ। ਇਹ ਸੁਣ ਰਾਏ ਬੁਲਾਰ ਜੀ ਕਹਿਣ ਲੱਗੇ, ਨਾਨਕ ਜੀ, ਤੁਸੀਂ ਸਾਡੀਆਂ ਅੱਖਾਂ ਤੋਂ ਦੂਰ ਨਾ ਹੋਵੋ, ਇੱਥੇ ਰਹਿ ਕੇ ਤੁਸੀਂ ਸਾਧੂ ਬਾਣੇ ਵਿੱਚ ਹੀ ਰਹੋ। ਇੱਥੇ ਤਾਂ ਬੜੇ ਹੀ ਸਾਧੂ ਆਉਂਦੇ ਹਨ, ਲੰਗਰ ਚਲਾਓ, ਉਹ ਪ੍ਰਸ਼ਾਦਾ ਛਕਣਗੇ ਤੇ ਮੈਂ ਇਸ ਵਾਸਤੇ ਵੱਡੀ ਜਗੀਰ ਦਾਨ ਦਿੰਦਾ ਹਾਂ। ਗੁਰੂ ਮਹਾਰਾਜ ਕਹਿਣ ਲੱਗੇ, ਰਾਏ ਜੀ, ਲੰਗਰ ਤਾਂ ਬੜਾ ਵੱਡਾ ਚੱਲ ਰਿਹਾ ਹੈ, ਇੰਨਾ ਵੱਡਾ ਹੈ ਕਿ ਜਿਸ ਵਿੱਚ ਕਦੀ ਤੋਟ ਨਹੀਂ ਆਉਂਦੀ। ਜਦੋਂ ਤੋਂ ਸੰਸਾਰ ਬਣਿਆ ਹੈ ਉਸ ਵੇਲੇ ਤੋਂ ਹੀ ਲੰਗਰ ਚੱਲਦਾ ਆ ਰਿਹਾ ਹੈ। ਉਸ ਲੰਗਰ ਵਿੱਚ ਕਿੰਨੇ ਕੁ ਜੀਵ ਪ੍ਰਸ਼ਾਦਾ ਛਕਦੇ ਹਨ, ਗਿਣਤੀ ਮਿੰਤੀ ਤੋਂ ਬਾਹਰ ਹੈ। ਬਤਾਲੀ ਲੱਖ ਕਿਸਮ ਦੀਆਂ ਜੂਨਾਂ ਸਮੁੰਦਰ ਦੇ ਅੰਦਰ, ਬਤਾਲੀ ਲੱਖ ਕਿਸਮ ਦੀਆਂ ਧਰਤੀ ਦੇ ਉੱਪਰ ਹਨ ਅਤੇ ਸਾਰਿਆਂ ਦੀ ਰੋਜੀ ਦਾ ਬੰਦੋਬਸਤ ਉਹ ਕਰਦਾ ਹੈ। ਲੰਗਰ ਦੀ ਚਿੰਤਾ, ਜੀਆਂ ਨੂੰ ਪਾਲਣ ਦੀ ਚਿੰਤਾ ਉਸ ਅਕਾਲ ਪੁਰਖ ਨੂੰ ਹੈ। ਅਕਾਲ ਪੁਰਖ ਦਾ ਲੰਗਰ ਆਦਿ ਜੁਗਾਦ ਤੋਂ ਚੱਲਦਾ ਆ ਰਿਹਾ ਹੈ, ਕਦੀ ਤੋਟ ਨਹੀਂ ਆਉਂਦੀ। ਸਾਨੂੰ ਇਸ ਜਗੀਰ ਦੀ ਕੋਈ ਲੋੜ ਨਹੀਂ। ਉਸ ਵੇਲੇ ਮਾਤਾ ਪਿਤਾ ਕਹਿਣ ਲੱਗੇ, ਪੁੱਤਰ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ। ਸਾਰਿਆਂ ਦੇ ਪੁੱਤਰ ਧਨ ਕਮਾਉਂਦੇ ਹਨ, ਪੈਸਾ ਕਮਾਉਂਦੇ ਹਨ, ਪਰ ਤੂੰ ਫਕੀਰ ਬਣਿਆ ਹੋਇਆ ਫਿਰਦਾ ਹੈ। ਲੋਕ ਸਾਨੂੰ ਮਿਹਣੇ ਦਿੰਦੇ ਹਨ, ਬੜਾ ਔਖਾ ਹੈ ਸਾਡਾ ਜਿਉਣਾ। ਉਸ ਵੇਲੇ ਰਾਏ ਬੁਲਾਰ ਜੀ ਕਹਿਣ ਲੱਗੇ, ਮਹਿਤਾ ਜੀ, ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਕੁਝ ਨਾ ਕਹੋ, ਕੋਈ ਗੱਲ ਨਾ ਕਹੋ, ਇਹਨਾਂ ਦੀ ਮੌਜ ਹੈ। ਇਹ ਅੱਲਾਹ ਤਾਲਾ ਆਪ ਮਨੁੱਖ ਦਾ ਸਰੀਰ ਧਰ ਕੇ ਆਇਆ ਹੋਇਆ ਹੈ, ਤੁਸੀਂ ਇਹਨਾਂ ਵਿੱਚੋਂ ਪੁੱਤਰ ਦੀ ਭਾਵਨਾ ਨੂੰ ਛੱਡੋ। ਉਸ ਵੇਲੇ ਰਾਏ ਬੁਲਾਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਪੈ ਗਿਆ ਅਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੇਰੇ ਤੇ ਕਿਰਪਾ ਕਰੋ। ਗੁਰੂ ਮਹਾਰਾਜ ਨੇ ਵੇਖਿਆ ਕਿ ਇਹ ਤਾਂ ਪੂਰਨ ਜਗਿਆਸੂ ਹੈ। ਉਸ ਵੇਲੇ ਮਹਾਰਾਜ ਜੀ ਕਹਿਣ ਲੱਗੇ, ਰਾਏ ਜੀ, ਜੋ ਤੂੰ ਹੈ ਤੇਰੇ ਵਿੱਚ ਹੀ ਉਹ ਹੈ ਅਤੇ ਉਹਦੇ ਵਿੱਚ ਤੂੰ ਹੈ। ਤੁਸੀਂ ਦੋਨੋਂ ਓਤ ਪੋਤ ਹੋਏ ਹੋਏ ਹੋ, ਸਿਰਫ ਪਰਦਾ ਇੱਕ ਕੰਮ ਰਹਿ ਗਿਆ। ਇਹਨਾਂ ਦੇ ਵਿਚਕਾਰ ਇੱਕ ਪਰਦਾ ਹੁੰਦਾ ਹੈ ਜੋ ਗੁਰੂ ਦੇ ਹੱਥਾਂ ਵਿੱਚ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਐਸੀ ਨਜ਼ਰ ਕਰ ਦਿੱਤੀ ਕਿ ਨਜ਼ਰ ਦੇ ਨਾਲ ਨਿਹਾਲ ਕਰਕੇ ਉਸ ਦਾ ਇਹ ਪਰਦਾ ਤੋੜ ਦਿੱਤਾ ਕਿ ਉਸ ਨੂੰ ਉਸ ਦਾ ਅਸਲੀ ਸਰੂਪ ਦਿਖਾ ਦਿੱਤਾ। ਐਸੀ ਕਿਰਪਾ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ। ਉਸ ਨੂੰ ਕਿਹਾ, ਸਾਵਧਾਨ ਹੋ, ਅਤੇ ਉਹ ਸਾਵਧਾਨ ਹੋ ਗਿਆ। ਉਸ ਨੂੰ ਕਿਹਾ, ਕਹੋ ਵਾਹਿਗੁਰੂ। ਜਦੋਂ ਰਾਏ ਬੁਲਾਰ ਨੇ ਵਾਹਿਗੁਰੂ ਕਿਹਾ, ਵਾਹਿਗੁਰੂ ਦੇ ਕਹਿਣ ਦੀ ਹੀ ਦੇਰ ਸੀ ਕਿ ਉਸ ਦੇ ਰੋਮ ਰੋਮ ਵਿੱਚ ਵਾਹਿਗੁਰੂ, ਮਸਤਕ ਵਿੱਚ ਵਾਹਿਗੁਰੂ, ਉਸ ਦੇ ਬਜਰ ਕਪਾਟ ਹੀ ਖੁੱਲ ਗਏ, ਨੇਤਰਾਂ ਦੇ ਸ਼ੋਰ ਕੱਟੇ ਗਏ। ਜਿੱਧਰ ਦੇਖਦਾ ਹੈ ਤੂੰ ਹੀ ਤੂੰ, ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਚੌਂਕੜਾ ਮਾਰ ਕੇ ਬੈਠ ਗਿਆ, ਘੰਟਿਆਂ ਬੱਧੀ ਬੈਠਾ ਰਹਾ। ਗੁਰੂ ਮਹਾਰਾਜ ਨੇ ਕਿਹਾ, ਰਾਏ ਜੀ, ਅਸੀਂ ਹੁਣ ਜਾਂਦੇ ਹਾਂ, ਤੁਸੀਂ ਇਸ ਦਾ ਅਭਿਆਸ ਕਰੋ ਅਤੇ ਆਪਣਾ ਜੀਵਨ ਸਫਲ ਕਰੋ। ਆਪ ਜੀ ਦੇ ਜੀਵਨ ਦੇ ਥੋੜੇ ਹੀ ਦਿਨ ਰਹਿ ਗਏ ਹਨ। ਉਸ ਤੋਂ ਬਾਅਦ ਜਿਸ ਲੋਕ ਵਿੱਚ ਅਸੀਂ ਜਾਣਾ ਹੈ, ਉੱਥੇ ਹੀ ਤੁਸੀਂ ਵੀ ਜਾਣਾ ਹੈ, ਉੱਥੇ ਅਸੀਂ ਮਿਲ ਲਵਾਂਗੇ। ਇਹ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਚਲੇ ਜਾਂਦੇ ਹਨ।
ਸਾਡੇ ਸਭ ਅੰਦਰ ਵੀ ਉਹ ਵਾਹਿਗੁਰੂ ਹੈ, ਪਰ ਸਾਡੀ ਬਿਰਤੀ ਬਾਰ-ਬਾਰ ਥੱਲੇ ਜਾਂਦੀ ਹੈ। ਇਸੇ ਲਈ ਇਸ ਨੂੰ ਬੰਨਣਾ ਜ਼ਰੂਰੀ ਹੈ। ਇਸ ਨੂੰ ਬੰਨਣ ਲਈ ਜੁਗਾਂ ਦੇ ਜੁਗ ਬੀਤ ਜਾਂਦੇ ਹਨ, ਪਰ ਜਿਸ ਉੱਤੇ ਗੁਰੂ ਕਿਰਪਾ ਕਰ ਦੇਵੇ, ਮਿਹਰ ਦੀ ਨਜ਼ਰ ਕਰ ਦੇਵੇ, ਫਿਰ ਉਸ ਦਾ ਜਨਮ ਸਫਲ ਹੋ ਜਾਂਦਾ ਹੈ ਅਤੇ ਉਹ ਆਵਾਗੌਣ ਦੇ ਗੇੜ ਵਿੱਚੋਂ ਛੁੱਟ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।